ਆ ਆਪ ਸਭ ਦਾ ਇੱਥੇ ਅਮਰਸਰ ਦਿਹਾਤੀ ਪੁਲਿਸ ਐਸਐਸਪੀ ਆਫਿਸ ਸਭ ਦਾ ਸਭ ਨੂੰ ਜੀ ਆਇਆਂ ਆ ਸਭ ਦਾ ਨਿੱਘਾ ਸਵਾਗਤ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਅ ਅਮਰਸਰ ਦਿਹਾਤੀ ਪੁਲਿਸ ਵੱਲੋਂ ਦੋ ਬੱਕ ਬੱਕ ਕੇਸਾਂ ਦੇ ਵਿੱਚ ਨਸ਼ੇ ਦੀ ਜੋ ਸਮਗਰੀ ਹੈ ਉਹਦੀ ਜਿਹੜੀ ਰਿਕਵਰੀ ਹੋਈ ਹੈ ਪਲੱਸ ਜੋ ਅਕਿਊਜ਼ਡ ਫੜੇ ਨੇ ਉਹਨਾਂ ਦੀ ਬਰੀਫਿੰਗ ਲਈ ਇੱਥੇ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾਂ ਪਹਿਲਾ ਕੇਸ ਜਿਹੜਾ ਹੈ ਅਜਨਾਲੇ ਥਾਣੇ ਦਾ ਜਿੱਥੇ ਅ ਅਜਨਾਲਾ ਥਾਣਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕੀ ਦੋ ਦੋਸ਼ੀ ਸੀ ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਇਹ ਦੋਨੋਂ ਦੋਸ਼ੀ ਜੋ ਹੈ ਇੱਕ ਮੋਟਰਸਾਈਕਲ ਤੇ ਇੱਕ ਪਿੱਠੂ ਬੈਗ ਸੁਮੇਤ ਜਾ ਰਹੇ ਸੀ ਜਦੋਂ ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਨਾਤੇ ਇਹਨਾਂ ਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਉਸ ਤੋਂ ਬਾਅਦ ਇਹਨਾਂ ਨੂੰ ਚੇਜ਼ ਕਰਕੇ ਪ੍ਰੋਪਰ ਆ ਰੋਕਿਆ ਗਿਆ ਇਹਨਾਂ ਤੋਂ ਜਿਹੜੀ ਹੈ ਇਹ ਰਿਕਵਰੀ ਜਿਹੜੀ ਹੈ ਨਾਕੇ ਤੇ ਹੋਈ ਹੈ ਇਸ ਦੇ ਵਿੱਚ ਜੋ ਇਹ ਦੋ ਵਿਅਕਤੀ ਸੀ ਹਰਮਨ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਬਾਬਾ ਬਕਾਲਾ ਤੇ ਇਸ ਦੇ ਨਾਲ ਜਿਹੜਾ ਇਸ ਦਾ ਜਿਹੜਾ ਸਾਥੀ ਸੀ ਚਮਸ਼ੇਰ ਸਿੰਘ ਉਰਫ ਖੇਰਾ ਪੁੱਤਰ ਕੁਲਵਿੰਦਰ ਸਿੰਘ ਇਹ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਸਨ ਪਿੱਠੂ ਬੈਗ ਦੇ ਵਿੱਚ ਜੋ ਨਸ਼ੇ ਦੀ ਖੇਪ ਸੀ ਉਹ ਬਰਾਮਦ ਹੋਈ ਹੈ ਜੋ ਇਹ ਨਸ਼ੇ ਦੀ ਖੇਪ ਹੈ ਇਹ ਕਰੀਬਨ 2 ਕਿਲੋ ਤੇ 16 ਗ੍ਰਾਮ ਸਮੇਤ ਜਿਹੜਾ ਹੈ ਪੈਕਿੰਗ ਮਟੀਰੀਅਲ ਜੋ ਕਿ 150 ਗ੍ਰਾਮ ਦੇ ਕਰੀਬਨ ਸੀ ਉਹਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਇੱਕ 1.40 ਹਜ਼ਾਰ ਦੇ ਕਰੀਬਨ ਜਿਹੜੀ ਹੈ ਡਰਗ ਮਨੀ ਉਹ ਵੀ ਨਾਲ ਤੋਂ ਬਰਾਮਦ ਹੋਈ ਹੈ ਸੋ ਇਸ ਤਰੀਕੇ ਨਾਲ ਇਸ ਇਸ ਕੇਸ ਦੇ ਵਿੱਚ थाना ਜਨਾਲਾ ਵੱਲੋਂ 2 ਕਿਲੋ 16 ਗ੍ਰਾਮ ਹੈਰੋਇਨ ਦੀ ਰਿਕਵਰੀ ਮੋਟਰਸਾਈਕਲ ਦੀ ਰਿਕਵਰੀ ਤੇ ਨਾਲ ਹੀ ਡਰੱਗ ਮਨੀ 1 ਲੱਖ 40 ਹਜ਼ਾਰ ਦੇ ਕਰੀਬ ਉਹਦੀ ਰਿਕਵਰੀ ਹੋਈ ਹੈ ਆ ਜੋ ਇਸ ਦਾ ਸਾਥੀ ਸ਼ਮਸ਼ੇਰ ਸਿੰਘ ਸੀ ਜੋ ਪਰਜੰਤ ਜੀ ਕਾਬਯਾਬ ਰਿਹਾ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਹੈ ਜਲਦੀ ਉਹਨੂੰ ਵੀ ਕਾਬੂ ਕਰ ਲਿਆ ਜਾਏ ਇਸ ਤੋਂ ਇਲਾਵਾ ਦੂਜੇ ਕੇਸ ਦੇ ਵਿੱਚ ਥਾਣਾ ਮਹਿਤਾ ਵੱਲੋਂ ਆ 1 ਕਿਲੋ ਕਰੀਬਨ 600 ਗ੍ਰਾਮ ਦੇ ਕਰੀਬਨ ਜੜੀ ਹੈ ਓਪੀਅਮ ਅਫੀਮ ਦੀ ਰਿਕਵਰੀ ਹੋਈ ਹੈ ਇਨਾਂ ਨੇ ਬੜੇ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਹੈ ਇਸ ਜਿਹੜਾ ਹੈ ਰਿਕਵਰੀ ਨੂੰ ਜਿਹੜਾ ਹੈ ਕੀਤਾ ਹੈ। ਨਾਕੇ ਤੇ ਪਾਇਸ ਤੁਹਾਨੂੰ ਪਤਾ ਹੈ ਪਾਇਸ ਦੀ ਮਦਦ ਦੇ ਨਾਲ ਜੋ ਹੈ ਡਰਾਈਵਰ ਤੇ ਜਿਹੜਾ ਵਿਅਕਤੀ ਸੀ ਉਹਨੂੰ ਜਿਹੜਾ ਹੈ ਪਾਇਸ ਨੂੰ ਚੈੱਕ ਕੀਤਾ ਗਿਆ। ਉਸਦੇ ਤੁਸੀਂ ਇਹ ਪ੍ਰੈਸ ਨੋਟ 'ਚ ਵੀ ਦੇਖੋਗੇ ਤਿੰਨ ਮੁਕਦਮੇ ਆਲਰੇਡੀ ਦਰਜ ਨੇ। ਸੋ ਜਦੋਂ ਇਹ ਸ਼ੱਕ ਹੋਇਆ ਤੇ ਇਹਨੂੰ ਜਿਹੜਾ ਹੈ ਗੱਡੀ ਸਾਈਡ ਤੇ ਲਾ ਕੇ ਇਹਦੀ ਥੋਰੋਲੀ ਜਿਹੜੀ ਹੈ ਚੈਕਿੰਗ ਕੀਤੀ ਗਈ। ਪਹਿਲਾਂ ਤਾਂ ਕੁਝ ਮਿਲਿਆ ਨਹੀਂ ਪਰ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਤਾਂ ਜਿਹੜਾ ਇਹ ਡੈਸ਼ਬੋਰਡ ਹੈ ਉਹਦੇ ਵਿੱਚ ਜਿਹੜੀ ਕੈਵਿਟੀ ਬਣੀ ਹੋਈ ਸੀ ਜਿਹਦੇ ਵਿੱਚ ਉਹ ਇਹ ਸਾਰੀ ਹਫੀਮ ਜਿਹੜੀ ਹੈ ਉਤੋਂ ਇਹ ਬਰਾਮਦ ਹੋਈ। ਸੋ ਇਸ ਤਰੀਕੇ ਨਾਲ ਬੜਾ ਵਧੀਆ ਇਹਨਾਂ ਨੇ ਪਾਇਆ ਐਪ ਜਿਹੜੀ ਪੰਜਾਬ ਪੁਲਿਸ ਵੱਲੋਂ ਡਿਵੈਲਪ ਕੀਤੀ ਗਈ ਹੈ ਜਿਹਦੇ ਵਿੱਚ ਕੀ ਦੋਸ਼ੀ ਉਹਨਾਂ ਦਾ ਜਿਹੜਾ ਜਿਹੜਾ ਉਹਨਾਂ ਦਾ ਹਿਸਟਰੀ ਹੁੰਦੀ ਹੈ ਉਹਨਾਂ ਦੇ ਕਿੰਨੇ ਪਰਚੇ ਦਰਜ ਨੇ ਉਸ ਐਪ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਇਸ ਤ੍ਰਿਕੇ ਨਾਲ ਅਮਰਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹੈਰੋਨ ਤੇ ਅਫੀਮ ਦੀ ਰਿਕਵਰੀ ਸਮੇਤ ਦੋ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ। ਨਾਲਾ ਇਹ ਵੀ ਦੱਸਿਆ ਕਿ ਇਹ ਹਰਮਨ ਪੜਿਆ ਗਿਆ ਕਿ ਦੋ ਬੋਰਡ ਦੇ ਨਾਲ ਲੱਗਦਾ ਹੈ ਲੱਗਦਾ ਕਿ ਇਹ ਯੂਟੂਬਾਈ ਉਹ ਸਾਡੇ ਕੰਮ ਲਾਈਟਰ ਆਉਂਦੀ ਮੂਵਮੈਂਟ ਜੀ ਬਿਲਕੁਲ ਜੀ ਜਿਹੜੀ ਸਾਡੀ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜੱਦੀ ਵੀ ਡਰੋਨ ਅਧਰਾਹੀ ਕਨਸਾਈਨਮੈਂਟਸ ਆਉਂਦੀਆਂ ਨੇ ਇਹ ਇਹ ਉਹਨਾਂ ਨੂੰ ਰਿਟਰੀਵ ਕਰਨ ਜਿਹੜੀ ਹੈ ਜਾਂਦੇ ਸੀ ਕਿਉਂਕਿ ਤੁਸੀਂ ਦੇਖੋਗੇ ਇਹਨਾਂ ਦਾ ਰਿਹੈਸ਼ੀ ਜਿਹੜਾ ਥਾਣਾ ਹੈ ਬਾਬਾ ਬਕਾਲਾ ਚ ਸੋ ਬਾਬਾ ਬਕਾਲਾ ਤੇ ਅਜਨਾਲਾ ਵਿੱਚ ਕਾਫੀ ਦੂਰੀ ਹੈ ਤੇ ਅਜਨਾਲਾ ਉੱਥੇ ਜਿਸ ਤਰੀਕੇ ਦੇ ਨਾਲ ਇਹ ਉੱਥੇ ਮੂਵਮੈਂਟ ਸੀ ਤੇ ਐਸ ਐਚਓ ਸਾਹਿਬ ਇਹਨਾਂ ਦੀ ਟੀਮ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਰੋਕਿਆ ਸ਼ੱਕ ਦੀ ਬਨਾ ਤੇ ਉਹਨਾਂ ਚੈਕਿੰਗ ਹੋਈ ਹੈ ਤੇ ਉਹਨਾਂ ਤੋਂ ਇਹ ਡਰਗ ਦੀ ਰਿਕਵਰੀ ਹੋਈ ਹੈ ਸੋ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਵੀ ਆਇਆ ਕਿ ਇਹ ਡਰੋਨ ਦੀ ਮਦਦ ਨਾਲ ਜਿਹੜੀ ਹੈ ਇਹ ਕਿਪਟਰੀਏ ਤਾਰ ਤੋਂ ਤਾਰੋਂ ਬਾੜੀ ਮੰਗੋਂਦੇ ਸਰ ਜਿਹੜੇ ਬੋਡੇ ਕੀ ਨੇ ਸੋਲ ਦੱਕ ਸੀਰੀ ਕ੍ਰਾਸੀ ਮੇਰੀ ਦੋਈ ਨਿਆ ਬਾਉਂਡ ਸੀਰੀ ਕ੍ਰਾਸ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਹੈ ਡਰੋਨ ਮੂਵਮੈਂਟ ਦੁਬਾਰਾ ਜਿਹੜੀ ਹੈ ਉਹ ਹਾਈਲਾਈਟ ਹੋਣੀ ਸ਼ੁਰੂ ਹੋਈ ਹੈ ਤੇ ਸਾਡੀਆਂ ਜਿਹੜੀਆਂ ਪਾਰਟੀਆਂ ਨੇ ਜਿਵੇਂ ਅਸੀਂ ਸੈਕੰਡ ਲਾਈਨ ਆਫ ਡਿਫੈਂਸ 'ਚ ਹਾਂ ਤੇ ਉਸ ਤੋਂ ਬਾਅਦ ਜਿਹੜਾ ਬੀਐਸਐਫ ਦੇ ਨਾਲ ਸਾਡੇ ਜੁਆਇੰਟ ਨਾਕੇ ਲੱਗ ਰਹੇ ਅਸੀਂ ਉਹ ਨਾਕਾ ਨੂੰ ਜਿਹੜਾ ਹੈ ਸ਼ਿਫਟਿੰਗ ਨਾਕੇ ਤੇ ਨੰਬਰ ਆਫ ਨਾਕਾ ਜਿਹੜੇ ਉਹ ਇਨਕਰੀਜ਼ ਵੀ ਕਰ ਰਹੇ ਆ ਡਿਊ ਟੂ ਵਿంటర్ ਸੀਜ਼ਨ ਤੇ ਇਸ ਦੇ ਜਿੰਨੇ ਵੀ ਹੁਣ ਜਿਹੜੇ ਤੁਸੀਂ ਦੇਖੋਗੇ ਰਿਜ਼ਲਟ ਜਿਹੜੇ ਆਉਣੇ ਵੀ ਸ਼ੁਰੂ ਹੋਏ ਨੇ ਕਾਫੀ ਜਣੀ ਖੇਪ ਜਿਹੜੀ ਹੈਗੀ ਹੈ ਜਿਹੜੀ ਅਬੈਂਡਨਡ ਵੀ ਸਾਨੂੰ ਖੇਤਾਂ ਦੇ ਵਿੱਚ ਉਹ ਮਿਲ ਰਹੀ ਹੈ ਤੇ ਜੁਆਇੰਟ ਅਸੀਂ ਸਰਚ ਆਪਰੇਸ਼ਨ ਕਰਕੇ ਬੀਐਸਐਫ ਦੇ ਨਾਲ ਉਹਨਾਂ ਦੀ ਰਿਕਵਰੀ ਵੀ ਹੋਈ ਹੈ ਤੇ ਇਸੇ ਤਰੀਕੇ ਨਾਲ ਇਹ ਸਰਚ ਆਪਰੇਸ਼ਨ ਜਿਹੜੇ ਹੈ ਐਨ ਨੀਅਰ ਫਿਊਚਰ ਵੀ ਚੱਲਦੇ ਰਹਿਣ ਸਰਪ ਜਿਹੜਾ ਮੋਬਾਈਲ ਫੋਨ ਮਿਲਿਆ ਵਾ ਉਸ ਤੇ ਕੋਈ ਚੈੱਕ ਕੀਤੀ ਜਾਤੀ ਹੈ ਕੋਈ ਨੰਬਰ ਦੇਖੋ ਜੀ ਇਹ ਸਾਰਾ ਜਿਹੜਾ ਹੈ ਟੈਕਨੀਕਲ ਇਨਵੈਸਟੀਗੇਸ਼ਨ ਤੇ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆਇਆ ਉਹ ਇਹ ਹੈ ਕਿ ਇਹ ਵਿਅਕਤੀ ਜਿਹੜੇ ਹੈ ਡਰੋਨ ਤੋਂ ਜਿਹੜੀ ਕੇਪ ਆਉਂਦੀ ਹੈ ਉਹਨੂੰ ਰਿਕਟਰੀਵ ਕਰਕੇ ਅੱਗੇ ਫਰਦਰ ਜਿਹੜਾ ਹੈ ਵੇਚਣ ਦਾ ਕੰਮ ਕਰਦੇ ਜਿੱਥੋਂ ਤੱਕ ਇਹਦੀ ਟੈਕਨੀਕਲ ਮੋਬਾਈਲ ਫੋਰੈਂਸਿਕਸ ਦੀ ਗੱਲ ਹੈ ਉਸ ਇਹ ਇਸ ਚੀਜ਼ ਨੂੰ ਕਰਨ ਜਾ ਰਹੇ ਹਾਂ ਤੇ ਇਹ ਅਸੀਂ ਲੈਬ ਵੀ ਭੇਜ ਦਿੱਤੀ ਸਰ ਕਰਕੇ ਕੀ ਹੈ ਸਰ ਬੈਕਗਰਾਉਂਡ ਕੀ ਹੈ ਬੇਸਿਕਲੀ ਜਿਹੜਾ ਹੈ ਇਹ ਦੇਖੋਗੇ ਜਿਹੜੇ ਨੌਜਵਾਨ ਨੇ ਜਿਹੜਾ ਇੱਕ ਵਿਅਕਤੀ ਜਿਹੜੀ ਹਰਮਨ ਦੀ ਗ੍ਰਿਫਤਾਰੀ ਹੋਈ ਹੈ ਇਹ ਦੇਲੀ ਆਪਣੀ 20s ਦੇ ਵਿੱਚ ਹੈ ਤੇ ਅਨਐਮਪਲੋਇਡ ਨੇ ਤੇ ਇਹਨਾਂ ਜਿਵੇਂ ਅਨਐਮਪਲੋਇਡ ਯੂਥ ਹੈ ਜਿਵੇਂ ਪਹਿਲਾਂ ਵੀ ਅਸੀਂ ਗੱਲ ਕੀਤੀ ਹੈ ਉਹਨਾਂ ਨੂੰ ਇਲਿਊਰ ਕਰਕੇ ਉਹਨਾਂ ਨੂੰ ਥੋੜੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਟਰਾਂਸਪੋਰਟੇਸ਼ਨ ਦਾ ਕੰਮ ਵੀ ਕਰਵਾਇਆ ਜਾਂਦਾ ਉਹਨਾਂ ਨੂੰ ਇੱਕ ਦੇ ਕੇ ਫਰਦਰ ਅੱਗੇ ਸੇਲਿੰਗ ਜਿਹੜੀ ਹੈ ਸੇਲ ਦਾ ਕੰਮ ਉਹ ਵੀ ਕਰਵਾਇਆ ਜਾਂਦਾ ਸਰਕਾਰ ਮੈਂ ਕਿਸ ਤੀ ਗਵਰਨਮੈਂਟ ਪੈਸੇ ਐਸੇ ਦੇ ਕੇ ਇਹਨਾਂ ਤੋਂ ਟ੍ਰਾਂਸਪੋਰਟੇਸ਼ਨ ਦਾ ਕੰਮ ਜਿਹੜਾ ਹੈ ਇੱਕ ਥੇਪ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰਖਵਾਉਣਾ ਲੈਂਡਮਾਰਕਸ ਤੇ ਇਹਨਾਂ ਨੂੰ ਪਹੁੰਚਾਉਣਾ ਜੋ ਵੀ ਇਹਨਾਂ ਦਾ ਇਨਸਟ੍ਰਕਸ਼ਨਸ ਹੁੰਦੇ ਉਹਨਾਂ ਨੂੰ ਫਾਲੋ ਕਰਨਾ ਇਹਨਾਂ ਚੀਜ਼ਾਂ ਵੱਲ ਇਹਨਾਂ ਨੂੰ ਜਿਹੜਾ ਹੈ ਇਹ ਪੈਸੇ ਦੇ ਕੇ ਇਹਨਾਂ ਨੂੰ ਇਹਨਾਂ ਨੂੰ ਪ੍ਰੇਰਿਤ ਕਰਦੇ ਸਰ ਕਈ ਵਾਰ ਇਸ ਤਰ੍ਹਾਂ ਹੀ ਗੱਲਾਂ ਆਈਆਂ ਕਿ ਬਾਹਰ ਵਿਦੇਸ਼ ਤੇ ਜ਼ਿੰਦਗੀ ਗੱਲ ਕਈ ਵਾਰ ਗਵਰਨਮੈਂਟ ਇਹ ਗੱਲ ਬਿਲਕੁਲ ਹੈਗੀਆਂ ਨੇ ਜਿੱਥੇ ਕੋਈ ਵਿਅਕਤੀ ਜਿਹੜਾ ਹੈ ਕੋਈ ਚੰਗਾ ਬਾਹਰ ਜਾਣ ਦਾ ਇੱਛੂ ਗਾਇ ਤੇ ਉਹ ਪੈਸੇ ਲਾ ਸਕਦਾ ਹੈ ਥੋੜੇ ਬਹੁਤ ਪੈਸੇ ਦੀ ਹੋਰ ਉਹਨੂੰ ਲੋਡ ਹੁੰਦੀ ਹੈ ਉਹਨੂੰ ਲੋਰ ਵੀ ਕਰਿਆ ਜਾਂਦਾ ਹੈ ਕਿ ਅਸੀਂ ਤੈਨੂੰ ਬਾਹਰ ਭੇਜ ਦਾਂਗੇ ਤੇ ਤੈਨੂੰ ਅਸੀਂ ਸੈਟਲ ਕਰ ਦਾਂਗੇ ਉਸ ਤਰੀਕੇ ਦੀ ਅਲੋਟਮੈਂਟ ਵੀ ਕਈ ਕੇਸਸ ਦੇ ਵਿੱਚ ਅਸੀਂ ਜਿੱਥੇ ਇਨਵੈਸਟੀਗੇਸ਼ਨ ਕੀਤੀ ਉਹ ਤੇ ਸਾਹਮਣੇ ਆਈ ਤੇ ਕਾਫੀ ਬਟਿਕ ਹੋਗੀ ਪਹਿਲੇ ਇਹਨਾਂ ਦੇ ਕੋਈ ਪਰਚੇ ਨਹੀਂ ਹੈ ਤੇ ਇਹਨਾਂ ਦੇ ਬੈਕ ਗ੍ਰਾਉਂਡ ਦਾ ਕਾਫੀ ਔਖਾ ਹੁੰਦਾ ਜੀ ਬਿਲਕੁਲ ਜੀ ਇਹ ਜਿਵੇਂ ਨਾਕਾਬੰਦੀ ਤੇ ਇਹ ਵਿਅਕਤੀ ਜਿਹੜੇ ਹੈ ਗ੍ਰਫਤਾਰ ਹੋਏ ਨੇ ਕਈ ਜਗ੍ਹਾ ਤੋਂ ਇਹ ਬਚ ਜਾਂਦੇ ਨੇ ਅ ਜਿਵੇਂ ਚੈਕਿੰਗ ਦੇ ਦੌਰਾਨ ਕਿਉਂਕਿ ਇਹ ਜਿਹੜਾ ਇਹ ਹੇਰੋਇਨ ਦੀ ਰਿਕਵਰੀ ਹੈ ਜਾਂ ਇਸ ਤਰੀਕੇ ਦੀ ਮੂਵਮੈਂਟ ਕਰਦੇ ਨੇ ਡਰਗ ਲੈ ਕੇ ਇਹ ਆਮ ਰਸਤਿਆਂ ਨੂੰ ਕਈ ਵਾਰ ਨਹੀਂ ਫਾਲੋ ਕਰਦੇ ਇਹ ਜਿਹੜੇ ਅਨਕਨਵੈਨਸ਼ਨਲ ਜਿਹੜੇ ਤਰੀਕੇ ਹੁੰਦੇ ਆ ਉਹਨਾਂ ਰਾਹੀਂ ਇਹ ਜਿਹੜੇ ਆਪਣੇ ਕੱਚੇ ਰਾਹ ਨੇ ਉਹਨਾਂ ਰਾਹੀਂ ਜਿਹੜੇ ਹੈ ਇਹ ਆਪਣੇ ਟਰੈਵਲਿੰਗ ਇਹ ਕਰਦੇ ਸਰ ਪੈਸੇ ਪੈਸੇ ਜਿਹੜੇ ਸੀ 1.5 ਲੱਖ ਰੁਪਏ ਇਹ ਸੇਲ ਕਰਕੇ ਅੱਜ ਕਿਸੇ ਕੋਈ ਪਰਚੇਸਰ ਕਰਦੇ ਦੇਖੋ ਜੀ ਹਲੇ ਇਜੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈ ਇਹ ਪੈਸੇ ਹੋਰ ਕਿਤੇ ਖਰੀਦਣ ਵਾਸਤੇ ਅਗਲੀ ਖੇਪ ਜਿਹੜੀ ਰਿਕ੍ਰੀਵ ਕਰਨ ਵਾਸਤੇ ਉਹਦੇ ਵਿੱਚ ਵੀ ਵਰਤੇ ਜਾਂਦੇ ਸਰ ਹਰਮਨ ਦੇ ਗਰੁੱਪ ਇਹ ਹੈ ਉਸ ਦੇ ਵਿੱਚ ਇਹ ਗੇੜ ਜਾ ਸਕਦੀ ਹੈ ਸਾਰੀ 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 ਚੀਜ਼ ਚੱਲਦੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਰ ਵੀ ਇਹਨਾਂ ਦੇ ਲਿੰਕ ਤੋਂ ਬੰਦੇ ਸਭ ਤੇ ਜੀ ਬਿਲਕੁਲ ਜੀ ਬਿਲਕੁਲ ਜੀ ਕਿਉਂਕਿ ਇਹ ਦੋ ਇਕੱਲੇ ਆਈਸੋਲੇਟਡ ਨਹੀਂ ਕੰਮ ਕਰ ਰਹੇ ਇਹਨਾਂ ਦੇ ਨਾਲ ਜਿਹੜੇ ਲਿੰਕਡ ਅਪ ਬੰਦੇ ਨੇ ਐਸੋਸੀਏਟਡ ਨੇ ਅਸੀਂ ਉਹਨਾਂ ਦੀ ਵੀ ਲਿਸਟ ਬਣਾ ਅਜਨਾਲਾ ਸੈਕਟਰ ਕਿੰਨਾ ਚੈਲੈਂਜਿੰਗ ਹੈ ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਉੱਥੇ ਰਿਕਵਰੀ ਕੀਤੀ ਜਾ ਰਹੀ ਹੈ। ਬਟ ਉਹਦੇ ਵਿੱਚ ਜਿਹੜਾ ਹੈ ਕਾਫੀ ਮੂਵਮੈਂਟ ਵੀ ਉਤਰ ਵੱਤੀ ਹੈ। ਜੀ ਬਿਲਕੁਲ ਜੀ ਇਹ ਹਮੇਸ਼ਾ ਤੋਂ ਅਜਨਾਲਾ ਜਿਹੜਾ ਸੈਕਟਰ ਹੈ ਉਹ ਸੁਰਖੀਆਂ ਚ ਰਿਹਾ ਕਿਉਂਕਿ ਚਾਰੋਂ ਪਾਸੇ ਡਰੋਨ ਦੀ ਐਕਟੀਵਿਟੀ ਤੇ ਸਮਗਲਿੰਗ ਜਿਹੜੀ ਹੈ ਸ਼ੁਰੂ ਤੋਂ ਇੱਥੇ ਚੈਲੰਜ ਰਿਹਾ। ਜਿਵੇਂ ਪਹਿਲਾਂ ਦੱਸਿਆ ਕਿ ਸਾਡੀ ਬੀਐਸਐਫ ਦੇ ਨਾਲ ਜਿਹੜੇ ਜੁਆਇੰਟ ਪੈਟ੍ਰੋਲਿੰਗਸ ਨੇ ਨਾਕਾ ਬੰਦੀ ਹੈ ਉਹ ਇਨਕਰੀਜ਼ ਹੋਈ ਹੈ। ਨੰਬਰ ਆਫ ਨਾਕਾ ਜਿਹੜੇ ਹੈ ਉਹ ਵੀ ਅਸੀਂ ਇਨਕਰੀਜ਼ ਕੀਤੇ ਹਨ। ਤੇ ਉਸੇ ਦੇ ਹੀ ਰਿਜ਼ਲਟ ਜਿਹੜੀ ਇਹ ਸਾਡੇ ਸਾਹਮਣੇ ਜਿਹੜੀ ਚਾਹੇ ਉਹ ਬੈਂਡਡ ਮਿਲੀ ਕੇਪ ਹੋਵੇ ਚਾਹੇ ਉਹ ਰਿਕਵਰਡ ਤੇ ਬੰਦੇ ਫੜੇ ਹੋਣ ਇਹ ਸਾਰਾ ਉਸੇ ਦਾ ਨਤੀਜਾ ਹੈ ਕਿ ਸਾਡੇ ਅਸੀਂ ਜਿਹੜਾ ਪ੍ਰੈਸ਼ਰ ਬਿਲਡ ਅਪ ਕੀਤਾ ਫੋਰਥਰੇ ਰਿਕਵਰੀ ਦੀ ਹੁੰਦੀ ਹੈ ਤਾਂ ਸਭ ਕੁਝ ਹੋ ਰਿਹਾ ਹੋਰ ਵੀ ਇਹਦੇ ਵਿੱਚ ਸਾਡੀ ਬੈਕਵਰਡ ਤੇ ਫਾਰਵਰਡ ਦੋਨੋਂ ਲਿੰਕ ਜਿਸ ਤੇ ਕੰਮ ਕਰ ਰਹੇ ਹਾਂ ਕਿ ਕਿਥੇ ਇਹਨਾਂ ਨੇ ਜਿਹੜੀ ਕੇਪ ਜਿਹੜੀ ਹੈ ਅੱਗੇ ਫਦਰ ਜਿਹੜਾ ਹੈ ਸਮਾਲ ਕੁਆਂਟੀਟੀ ਦੇ ਵਿੱਚ ਸੇਲ ਕਰਨੀ ਸੀ ਉਸ ਤੋਂ ਇਲਾਵਾ ਕਿਹੜੇ ਵਿਅਕਤੀ ਤੋਂ ਇਹਨਾਂ ਨੇ ਦੀਵ ਕੀਆ ਜਾਂ ਕਿਹੜੇ ਸਮਗਲਰਸ ਦੇ ਨਾਲ ਇਹਨਾਂ ਦੇ ਟੱਚ ਵਿੱਚ ਜਿਹੜੇ ਅਕ੍ਰੋਸ ਦਾ ਬਾਰਡਰ ਇਹ ਟੱਚ ਵਿੱਚ ਸਨ ਜਾਂ ਲੋਕਲ ਇਹਨਾਂ ਦਾ ਕੀ ਨੈਟਵਰਕ ਸੀ ਉਹ ਸਾਰਾ ਅਸੀਂ ਜਿਹੜਾ ਹੈ ਕੰਗਾ ਓਕੇ ਥੈਂਕ ਯੂ ਸਰ